ਹਿੰਦੂ ਨੂੰ ਖਤਰਾ ਕਿਉਂ ਹੋ ਗਿਆ? ਹਿੰਦੂ ਨੂੰ ਖਤਰਾ ਕੋਈ ਨਹੀਂ ਹੈਗਾ। ਗੱਲ ਇਹ ਹੈਗੀ ਹੈ ਵੀ ਇਹ ਬੀਜੇਪੀ ਤੇ ਆਰਐਸਐਸ ਨੂੰ ਖਤਰਾ ਕਿਤੇ ਸਾਡੀ ਹੋਂਦ ਖਤਰੇ ਨਾ ਪੈ ਜੇ। ਬੀਜੇਪੀ ਇਸ ਕਾਰਨ ਸਾਨੂੰ ਦੀ ਗੱਲ ਕਰੋਗੇ ਤੇ ਇਹਨਾਂ ਨੇ ਤੁਹਾਨੂੰ ਧਰਮ ਦੇ ਵਿੱਚ ਉਲਝਾ ਦੇਣਾ, ਉਲਝਾ ਕੇ।
ਜਿੰਨੇ ਵੀ ਤੁਸੀਂ ਮੇਰੇ ਭੈਣ ਭਰਾ ਅੱਜ ਇੱਥੇ ਸਾਰੇ ਇਕੱਠੇ ਹੋਏ ਹੋ, ਮੇਰਾ ਤੁਹਾਡਾ ਸਾਰਿਆਂ ਦਾ welcome ਹੈ ਦਿਲ ਦੀ ਗਹਿਰਾਈਆਂ ਤੋਂ। ਔਰ ਕੁਝ ਮੁੰਡੇ ਜਿਹੜੇ ਆ ਕੋਈ ਆਮ ਆਦਮੀ ਇੱਕ ਪਰਿਵਾਰ ਦੇ ਮੁਖੀ ਦੇ ਨਾਲ ਐਮਪੀ ਕਠੂਆ ਰਿਹਾ, ਇਹਨਾਂ ਮੈਂ ਅੱਜ ਵੀ ਨਹੀਂ ਹੈਗਾ, ਉਹਨਾਂ ਦਾ ਵੀ ਜੋ ਕੁਝ ਸਿੱਖਿਆ। ਸਰਦਾਰ ਪ੍ਰਤਾਪ ਸਿੰਘ ਬਾਜਵਾ, ਉਹਨਾਂ ਦਾ ਵੀ ਕੁਝ ਸਿੱਖਿਆ। ਔਰ ਜਿਹੜੀ ਉਹਨਾਂ ਦੀ ਥੋੜ੍ਹੀ ਬਹੁਤੀਆਂ ਕਮੀਆਂ ਸੀ ਉਹ ਮੈਂ ਕੱਢ ਕੇ ਲੱਗਾ ਰਿਹਾ ਵੀ ਨਹੀਂ ਯਾਰ, ਲੋਕੀ ਨਾਰਾਜ਼ ਕਿੱਥੋਂ ਹੁੰਦੇ।
ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media. ਦੋਸਤੋ, ਗੱਲ ਕਰਾਂਗੇ ਪਠਾਨਕੋਟ ਦੇ ਹਲਕਾ ਭੋਆ ਦੇ ਸਰਹੱਦੀ ਏਰੀਏ ਦੀ। ਤਸਵੀਰਾਂ ਪਹਿਲੇ ਦੇ ਨਾਲ ਦੀ ਸਕਰੀਨ ਤੇ ਦਿਖਾਵਾਂਗੇ। ਦੱਸ ਦਈਏ ਕਿ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਸਰਹੱਦੀ ਇਲਾਕਾ ਹੈਗਾ ਬਮਿਆਲ ਦੇ ਨੇੜੇ ਦੀਆਂ ਹੈਗੀਆਂ, ਜਿੱਥੇ ਇੱਕ ਵਾਰੀ ਫਿਰ ਭਾਜਪਾ ਤੇ ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਲੱਗਿਆ। ਦੱਸ ਦਈਏ ਕਿ ਇੱਥੇ ਕਈ ਪਰਿਵਾਰ ਕਹਿੰਦੇ ਨੇ ਕਿ ਚਾਲੀ ਦੇ ਕਰੀਬ ਪਰਿਵਾਰ ਜਿਹੜੇ ਆ ਆਮ ਆਦਮੀ ਪਾਰਟੀ ਤੇ ਭਾਜਪਾ ਨੂੰ ਛੱਡ ਕੇ ਕਾਂਗਰਸ ਦੇ ਵਿੱਚ ਸ਼ਾਮਲ ਹੋਏ ਨੇ। ਤਸਵੀਰਾਂ ਲਗਾਤਾਰ ਦਿਖਾ ਰਹੇ ਹਾਂ ਹਜੂਮ ਕਿਵੇਂ ਜਿਹੜਾ ਇੱਥੇ ਇਕੱਠਾ ਹੋਇਆ। ਜਿਹੜੇ ਲੋਕ ਨਾ ਪਾਰਟੀਆਂ ਤੋਂ ਦੁਖੀ ਹੋ ਕੇ ਜਿਹੜੇ ਆ ਉਹ ਪਾਰਟੀ ਛੱਡ ਰਹੇ ਤੇ ਕਾਂਗਰਸ ਦਾ ਪੱਲਾ ਫੜ ਰਹੇ। ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਹੈਗੇ, ਉਹਨਾਂ ਵੱਲੋਂ ਖੁਦ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਜਾ ਰਿਹਾ। ਗੱਲਬਾਤ ਕੀਤੀ ਹੈ ਇਹਨਾਂ ਲੋਕਾਂ ਨਾਲ, ਕੀ ਕਾਰਨ ਰਿਹਾ ਜਿਹੜਾ ਨੇ ਇਹਨਾਂ ਨੇ ਪਾਰਟੀ ਜਿਹੜੀ ਆ ਆਮ ਆਦਮੀ ਪਾਰਟੀ ਹੋਏ ਚਾਹੇ ਭਾਜਪਾ ਹੋਏ ਕਿਉਂ ਛੱਡੀ ਹੈ। ਉਹਨਾਂ ਦਾ ਇੱਕੋ ਹੀ ਕਹਿਣਾ ਸੀਗਾ, ਉਹਨਾਂ ਦਾ ਇਹਨਾਂ ਪਾਰਟੀਆਂ ਤੋਂ ਜਿਹੜਾ ਮੋਹ ਭੰਗ ਹੋ ਚੁੱਕਿਆ, ਕਿਉਂਕਿ ਉਹਨਾਂ ਦੇ ਕੰਮਕਾਜ ਜਿਹੜੇ ਹੈਗੇ ਨੇ ਪਿਛਲੇ ਤਿੰਨ ਸਾਲ ਹੋ ਗਏ ਆਮ ਆਦਮੀ ਪਾਰਟੀ ਬਣੇ, ਨਾ ਇਹਨਾਂ ਦੇ ਵੱਲੋਂ ਕੋਈ ਕੰਮਕਾਜ ਕੀਤਾ ਗਿਆ ਤੇ ਨਾ ਹੀ ਜਿਹੜੀ ਭਾਜਪਾ ਦੀ ਜਿਹੜੀ ਸੀਗੀ ਸਰਕਾਰ ਕਿਸੇ ਟਾਈਮ ਤੇ ਉਹਨਾਂ ਵੱਲੋਂ ਵੀ ਕੋਈ ਕੰਮਕਾਜ ਇਹਨਾਂ ਦੇ ਨਹੀਂ ਕੀਤੇ ਗਏ। ਉਹਨਾਂ ਨੇ ਇਸ ਚੀਜ਼ ਤੋਂ ਦੁਖੀ ਹੋ ਕੇ ਉਹਨਾਂ ਦਾ ਕਹਿਣਾ ਕਿ ਆਪਾਂ ਜਿਹੜਾ ਕਾਂਗਰਸ ਦਾ ਪੱਲਾ ਫੜਿਆ, ਕਿਉਂਕਿ ਜਿਹੜੇ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਆਪਣੇ ਟਾਈਮ ਤੇ ਜਦੋਂ ਵਿਧਾਇਕ ਰਿਹਾ ਉਹਨਾਂ ਵੱਲੋਂ ਕਾਫੀ ਕੰਮ ਕੀਤੇ ਗਏ ਸੀਗੇ ਤੇ ਅੱਜ ਵੀ ਉਹ ਜਿਹੜੇ ਆ ਲੋਕਾਂ ਦੇ ਨਾਲ ਸਹੀ ਢੰਗ ਨਾਲ ਵਿਚਰੇ ਤੇ ਕਈ ਕੰਮ ਕਰ ਰਹੇ ਨੇ, ਇਸ ਕਰਕੇ ਉਹਨਾਂ ਵੱਲੋਂ ਪੱਲਾ ਫੜਿਆ ਗਿਆ। ਤੇ ਉੱਧਰ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਨਾਲ ਜਦੋਂ ਗੱਲਬਾਤ ਕੀਤੀ ਤੇ ਉਹਨਾਂ ਨੇ ਵੀ ਕਿਹਾ ਵੀ ਇਹਨਾਂ ਨੂੰ ਕਿਸ ਤਰ੍ਹਾਂ ਪਾਰਟੀ ਦੇ ਵਿੱਚ ਜਿਹੜਾ ਪੂਰਾ ਮਾਨ ਸਨਮਾਨ ਮਿਲੇਗਾ। ਗੱਲਬਾਤ ਸੁਣਾਉਂਦੇ ਇਹਨਾਂ ਨਾਲ ਕੀਤੀ ਹੋਈ, ਕੀ ਮਾਮਲਾ ਸੀਗਾ, ਕਿਉਂ ਇਹਨਾਂ ਨੇ ਆਪਣੀ ਆਪਣੀ ਪਾਰਟੀ ਛੱਡੀ ਹੈ ਤੇ ਕੀ ਸਾਬਕਾ ਵਿਧਾਇਕ ਦਾ ਕਹਿਣਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media.
ਦੇ ਹੁਣ ਤਿੰਨ ਸਾਲ ਦੇਖ ਰਹੇ ਹੋ ਤੁਸੀਂ ਆਮ ਆਦਮੀ ਪਾਰਟੀ ਦੇ, ਕਿਵੇਂ ਦੇ ਲੱਗ ਰਹੇ ਆ ਜੀ ਸਾਰੇ ਤੁਹਾਨੂੰ?
ਹਾਂਜੀ, ਜਿਸਲੇ ਆਉਂਦੇ ਨਾ ਉਸਲੇ ਸਾਰੇ ਸ਼ੈਲ ਲੱਗਦੇ ਨੇ।
ਜਿਸलै ਭਾਈ ਕੋਈ ਕੰਮ ਕਰਾਉਣਾ ਹੋਵੇ ਤਾਂ ਉਸलै ਪਤਾ ਲੱਗਦਾ ਇਨਸਾਨ ਦਾ। ਸਾਡੇ ਐਮ ਐਲ ਏ ਸਾਹਿਬ ਨੇ ਕੰਮ ਕੀਤੇ ਨੇ। ਹੁਣ ਅਸੀਂ ਇਹ ਚਾਹੁੰਦੇ ਹਾਂ ਕਿ ਸਾਡੇ ਪਿੰਡ ਪਾਣੀ ਦੀ ਬੜੀ ਪ੍ਰੋਬਲਮ ਹੈ, ਬੱਚੇ ਸਾਰੇ ਬੇਰੁਜ਼ਗਾਰ, ਨਸ਼ੇ ਬੜੇ ਨੇ, ਕੰਮ ਕੋਈ ਨਹੀਂ। ਕੋਈ ਇੰਡਸਟਰੀ ਖੋਲ੍ਹੋ, ਕੋਈ ਜਨਾਨੀਆਂ ਗੀ ਕੰਮ ਮਿਲੇ। ਅਸੀਂ ਇਹ ਨਹੀਂ ਆਖਦੇ ਵੀ ਪੈਸੇ ਦਿਓ ਸਾਨੂੰ ਫ੍ਰੀ ਦੇ, ਫ੍ਰੀ ਦੇ ਪੈਸੇ ਨਹੀਂ ਮੰਗਦੇ, ਕੰਮ ਦਿਓ ਸਾਨੂੰ ਤੇ ਅਸੀਂ ਉਹ ਕਰਨਾ ਚਾਹੁੰਦੇ ਹਾਂ। ਔਰ ਅਨਿਆਲ।
ਕਿਹੜਾ ਪਿੰਡ ਹੈ ਜੀ ਤੁਹਾਡਾ? ਤੁਹਾਡੇ ਇੱਥੇ ਆਏ ਨਹੀਂ ਕਦੀ ਵਿਧਾਇਕ, ਮੰਤਰੀ ਤੁਹਾਡੇ ਪਿੰਡ ਦੇ ਵਿੱਚ ਨਹੀਂ ਆਏ?
ਆਉਂਦੇ ਨੇ, ਆਉਂਦੇ, ਫੇਰਾ ਮਾਰੀਏ ਚਲੀ ਜਾਂਦੇ।
ਕਦੀ ਕਿਹਾ ਨਹੀਂ ਉਹਨਾਂ ਨੂੰ?
ਕਿਹਾ ਕਈ ਵਾਰੀ। ਗਲੀਆਂ 'ਚ ਨਾਲੀਆਂ ਨੇ ਜਿਹੜੀਆਂ, ਪਾਣੀ ਗਲੀ 'ਚ ਵਗਾ ਦਾ ਹੈ। ਪਿਛੜਾ ਇਲਾਕਾ ਹੈ, ਜਿਹੜਾ ਵੋਟ ਲੈਣੇ ਉਸलै ਬੜੇ ਆਉਂਦੇ, ਜਿਸलै ਵੋਟ ਪਈ ਜਾਂਦੇ ਉਸलै ਕੋਈ ਨਹੀਂ ਆਉਂਦਾ। ਅਸੀਂ ਇਹ ਚਾਹੁੰਦੇ ਹਾਂ ਕਿ ਡਿਵੈਲਪਮੈਂਟ ਹੋਣੀ ਚਾਹੀਦੀ, ਸਾਡੇ ਬੱਚੇ ਨੇ ਜਿਹੜੇ ਉਹ ਥੋੜ੍ਹੇ ਤਰੱਕੀ ਕਰਨ, ਉਹ ਕਿਸੇ 'ਤੇ ਨਿਰਭਰ ਨਹੀਂ ਹੋਣ। ਜਿ'याਂ ਐਮ ਐਲ ਏ ਸਾਹਿਬ ਹੋਰੇਂ ਆਖਿਆ ਵੀ ਇ'याਂ ਇ'याਂ ਕਰਿयै ਨਹੀਂ ਹੋਣ, ਇ'याਂ ਕਰਨ, ਉਹ ਵੀ ਕੁਸੈ ਗੀ ਦੇਣੇ ਆह्ले बनन। ਇਸ ਵਾਸਤੇ ਸਾਡੀ ਇ'यै ਬੇਨਤੀ ਹੈ ਕਿ ਸਾਡੀ ਪਿੰਡ ਦੀ ਡਿਵੈਲਪਮੈਂਟ ਹੋਣੀ ਚਾਹੀਦੀ। ਫ੍ਰੀ ਦੀ ਅਸੀਂ ਕੁਛ ਨਹੀਂ ਮੰਗਦੇ, ਸਾਡਾ ਬੱਚੇਂ ਗੀ ਰੁਜ਼ਗਾਰ ਦਿਓ।
ਮੇਰਾ ਨਾਮ ਸਰ ਪੂਜਾ ਹੈਗਾ, ਮੈਂ ਬਮਿਆਲ ਦੀ ਰਹਿਣ ਵਾਲੀ ਹਾਂ। ਸਰ ਨੇ ਜੋ ਜੋ ਵੀ ਕੀਤਾ ਹੈਗਾ, ਜੋ ਜੋ ਵੀ ਜੋ ਜੋ ਵੀ ਇਹਨਾਂ ਨੇ ਗਤੀਵਿਧੀਆਂ ਕੀਤੀਆਂ, ਬਹੁਤ ਅੱਛੇ ਢੰਗ ਨਾਲ ਕੀਤੀਆਂ ਸੀਗੀਆਂ ਤੇ ਹੁਣ ਵੀ ਸਾਡਾ ਇਹੀ ਸੁਪਨਾ ਹੈ ਕਿ ਇਹਨਾਂ ਨੂੰ ਹੀ ਅੱਗੇ ਲੈ ਕੇ ਆਇਆ ਜਾਏ।
ਪਹਿਲਾਂ ਕਿਸੇ ਪਾਰਟੀ 'ਚ ਸੀਗੇ ਤੁਸੀਂ?
ਜੀ ਸਰ, ਪਹਿਲੇ ਬੀਜੇਪੀ 'ਚ ਸੀਗੇ, ਬਟ ਅਸੀਂ ਆਪਣਾ ਸਮਰਥਨ ਜਿਹੜਾ ਉਹ ਇਹਨਾਂ ਨਾਲ ਜੋੜਿਆ ਹੈਗਾ।
ਹੋਏ ਆ ਕਾਂਗਰਸ ਪਾਰਟੀ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ, ਕੀ ਸੰਦੇਸ਼ ਦੇਣਾ?
ਬੜੀ ਖੁਸ਼ੀ ਹੋ ਰਹੀ ਹੈ ਕਿ ਕਾਂਗਰਸ ਪਾਰਟੀ ਦੇ ਨਾਲ ਅਨੇਕ ਲੋਕੀ ਵੱਖ-ਵੱਖ ਪਿੰਡਾਂ ਦੇ ਵਿੱਚ ਜੁੜ ਰਹੇ ਆ ਔਰ ਕਈ ਵਰਕਰ ਇਹੋ ਜਿਹੇ ਆ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਵੀ ਜੁਆਇਨ ਕਰਕੇ ਉਹਨਾਂ ਦਾ ਕੰਮ ਕੀਤਾ, ਉਹ ਮੋਹ ਭੰਗ ਹੋ ਗਿਆ ਉਹਨਾਂ ਦਾ। ਕਈ ਮੇਰੇ ਭੈਣ ਭਰਾ ਜਿਹੜੇ ਬੀਜੇਪੀ ਛੱਡ ਕੇ ਅੱਜ ਕਾਂਗਰਸ ਸ਼ਾਮਲ ਹੋਏ ਆ। ਮੇਰੇ ਵੱਲੋਂ, ਮੇਰੀ ਪਾਰਟੀ ਵੱਲੋਂ ਦਿਲ ਦੀ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਆ ਔਰ ਪਾਰਟੀ ਦੇ ਵਿੱਚ ਬਣਦਾ ਮਾਣ ਸਨਮਾਨ ਜਿਹੜਾ ਉਹ ਦਿੱਤਾ ਜਾਏਗਾ। ਕਿਸੇ ਨੂੰ ਵੀ ਘਬਰਾਉਣ ਦੀ ਲੋੜ ਨਹੀਂ, ਕਿਸੇ ਨੂੰ ਵੀ ਕੋਈ ਵਿਚੋਲਾ ਪਾਉਣ ਦੀ ਜ਼ਰੂਰਤ ਨਹੀਂ। ਉਹ ਸਿੱਧਾ ਮੇਰੇ ਨਾਲ ਗੱਲ ਕਰ ਸਕਦਾ, ਸਿੱਧਾ ਆ ਕੇ ਮੈਨੂੰ ਮਿਲ ਸਕਦਾ। ਆਮ ਲੋਕਾਂ ਦੇ ਮਨਾਂ ਦੇ ਵਿੱਚ ਗੱਲ ਹੁੰਦੀ ਹੈ ਯਾਰ ਭਈ ਵਿਧਾਇਕ ਬਣਨਾ, ਮੰਤਰੀ ਬਣਨਾ। ਵੈਸੇ ਗੱਲ ਵੀ ਠੀਕ ਆ ਵੀ ਲੋਕੀ ਡਰਦੇ ਵੀ ਹੈਗੇ ਆ। ਕਈ ਲੋਕੀ ਕਹਿੰਦੇ ਯਾਰ ਵੀ ਤੂੰ ਬੰਦੇ ਨਹੀਂ ਲੈ ਕੇ ਆਇਆ, ਤੂੰ ਸਿੱਧਾ ਕਿੱਦਾਂ ਆ ਗਿਆ। ਮੇਰੇ ਵੱਲੋਂ ਕੋਈ ਨਹੀਂ, ਸੇਮ ਮੈਂ ਆਮ ਜਨਤਾ ਦਾ ਸੇਵਾਦਾਰ ਹਾਂ। ਸਤਾਰਾਂ ਤੋਂ ਬਾਈ ਤੱਕ ਮੈਂ ਐਜ ਏ ਵਿਧਾਇਕ ਤੁਹਾਡਾ ਸੇਵਾਦਾਰ ਰਿਹਾ ਔਰ ਕਦੇ ਵੀ ਕਿਸੇ ਬੰਦੇ ਨੂੰ ਮੈਂ ਨਹੀਂ ਕਿਹਾ ਕਿ ਕਿਹਦਾ ਮਾੜਾ ਨਾਂ ਮੇਰੇ ਮਨ 'ਚ ਹੈਗਾ ਵੀ ਸੋਚ ਕਿਸੇ ਦਾ ਕਰਨਾ। ਮੇਰੇ ਕੋਲ ਜਿੰਨੀ ਭਲਾਈ ਹੋ ਸਕਦੀ ਹੈ ਮੈਂ ਕਰਨ ਦੀ ਕੋਸ਼ਿਸ਼ ਕਰਦਾ ਰਹਿੰਦਾ।
ਔਰ ਆਉਣ ਵਾਲੇ ਸੰਮਤੀ ਦੇ ਜ਼ਿਲ੍ਹਾ ਪਰਿਸ਼ਦ ਜਿਹੜੇ ਇਲੈਕਸ਼ਨ ਹੈ, ਮੇਰੀ ਸਾਰੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਤੁਹਾਡੇ ਤੁਹਾਡੇ ਇਸ ਚੈਨਲ ਰਾਹੀਂ, ਤਗੜੇ ਹੋ ਕੇ ਕਾਂਗਰਸ ਦੇ ਸੰਮਤੀ ਮੈਂਬਰ, ਕਾਂਗਰਸ ਦੇ ਜ਼ਿਲ੍ਹਾ ਪਰਿਸ਼ਦ ਮੈਂਬਰ ਜਿਤਾਉਣੇ ਆ। ਔਰ ਤੁਸੀਂ ਦੇਖਿਆ ਕੱਲ੍ਹ ਜਿਹੜਾ ਆਮ ਆਦਮੀ ਪਾਰਟੀ ਨੇ ਬਜਟ ਪੇਸ਼ ਕੀਤਾ, ਜਨਾਨੀਆਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਮੂੰਹ ਚੁੱਕ ਕੇ ਦੇਖਦੀ ਰਹੀਆਂ ਵਿਚਾਰੀਆਂ, ਪਰ ਸ਼ਾਇਦ ਸਾਨੂੰ ਪਹਿਲੇ ਨਾ ਹਜ਼ਾਰ ਰੁਪਏ ਅਨਾਉਂਸ ਕੀਤਾ, ਫਿਰ ਕਹਿੰਦੇ ਨਹੀਂ ਹੁਣ ਤੁਹਾਨੂੰ ਗਿਆਰਾਂ ਸੌ ਦਿਆਂਗੇ। ਨਾ ਹਜ਼ਾਰ ਮਿਲਿਆ ਨਾ ਗਿਆਰਾਂ ਸੌ ਮਿਲਿਆ। ਮੇਰਾ ਖਿਆਲ ਆ ਹੁਣ ਸੰਮਤੀ ਜ਼ਿਲ੍ਹਾ ਪਰਿਸ਼ਦ ਇਲੈਕਸ਼ਨ ਵਾਲੇ ਫੇਰ ਨਾ ਪੈਂਤਰਾ ਨੇ ਇਹਨਾਂ ਕਹਿਣਾ ਹੁਣ ਪੰਦਰਾਂ ਸੌ ਦਿਆਂਗੇ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਆਮ ਆਦਮੀ ਪਾਰਟੀ ਨੂੰ ਵੀ ਦੇਣਾ ਕਿੱਥੋਂ ਤੁਸੀਂ ਬਈ? ਤੁਹਾਡੇ ਕੋਲ ਪੈਸਾ ਦੀ ਯਾਰ ਖਾਣ ਨੂੰ ਨਹੀਂ ਹੈਗਾ, ਤੁਸੀਂ ਅੱਗੇ ਲੋਨ ਤੇ ਲੋਨ, ਲੋਨ ਤੇ ਲੋਨ ਲਈ ਆ ਰਹੇ ਹੋ ਤੇ ਲੋਕਾਂ ਨੂੰ ਹੁਣ ਸਮਝ ਹੋ ਗਈ ਹੈ ਕਿ ਜਿੰਨਾ ਵੀ ਸਵਾ ਤਿੰਨ ਸਾਲ 'ਚ ਇਹਨਾਂ ਕੰਮ ਕੀਤਾ, ਇੱਕ ਦੁੱਕੀ ਦਾ ਕੰਮ ਨਹੀਂ ਕੀਤਾ, ਕੋਈ ਰੋਡ ਨਹੀਂ ਬਣਿਆ। ਔਰ ਆਮ ਆਦਮੀ ਪਾਰਟੀ ਦੇ ਜਿਹੜੇ ਮੁੱਖ ਮੰਤਰੀ ਪੰਜਾਬ ਨੇ, ਉਹਨਾਂ ਕਿਹਾ ਸੀ ਅਸੀਂ ਸੋਲਾਂ ਮੈਡੀਕਲ ਕਾਲਜ ਜਿਹੜੇ ਆ ਪੰਜਾਬ 'ਚ ਬਣਾਉਣੇ ਆ। ਮੈਂ ਪਹਿਲੇ ਵੀ ਕਿਹਾ ਸੀ ਲਾਲ ਚੰਦ ਕਟਾਰੂ ਚੱਕ ਨੇ ਵੀ ਤੁਸੀਂ ਕੈਬਨਿਟ ਦੇ ਵਜ਼ੀਰ ਬਣ ਗਏ ਹੋ, ਸਾਡੇ ਇਲਾਕੇ 'ਚ ਇੱਕ ਹੀ ਮੈਡੀਕਲ ਕਾਲਜ ਬਣਾ ਦਿਓ ਤੇ ਪੂਰੇ ਪੰਜਾਬ 'ਚ ਵੈਸੇ ਹੁਣ ਕਿਹਾ ਨਾ ਵੀ ਫਲਾਣੀ ਜਗ੍ਹਾ ਮੈਡੀਕਲ ਕਾਲਜ ਬਣਾਉਣਾ, ਕੋਈ ਪੰਜ ਨਹੀਂ, ਕੋਈ ਤਿੰਨ ਨਹੀਂ, ਕੋਈ ਛੇ ਨਹੀਂ, ਹੋ ਸਕਦਾ ਇੱਕ ਅੱਧੇ ਦਾ ਨੀਂਹ ਪੱਥਰ ਰੱਖਿਆ ਜਾਏ ਤੇ ਨਾ ਹੀ ਇਹਨਾਂ ਕੋਲੋਂ ਕੋਈ ਮੈਡੀਕਲ ਕਾਲਜ ਬਣਨਾ। ਔਰ ਮੰਤਰੀ ਹੋਵੇ ਆਪਣੇ ਇਲਾਕੇ ਦਾ, ਅੱਜ ਸਵਾ ਤਿੰਨ ਸਾਲ ਬਣੇ ਦੇ ਹੋ ਗਏ ਆ, ਕੋਈ ਰੋਡ ਦੇ ਉੱਤੇ ਲੁੱਕ ਨਹੀਂ ਪਈ, ਕੋਈ ਰੋਡ ਰਿਪੇਅਰ ਨਹੀਂ ਕੀਤਾ ਗਿਆ। ਲੋਕਾਂ ਨੇ ਹਾਹਾਕਾਰ ਜਿਹੜਾ ਸਾਡੀ ਕੌਂਸਟੀਚੁਐਂਸੀ 'ਚ ਹੋ ਗਿਆ। ਔਰ ਜਿੰਨੇ ਕਿ ਲੋਕਾਂ ਨੂੰ ਤੋਹਫੇ ਦੇ ਸਕਦੇ ਆ ਪਰਚਿਆਂ ਦੇ।